ਦੋਸਤੋ, ਜੰਗ ਦਾ ਸਮਾਂ ਹੈ, ਜੰਗ ਦੇ ਹਾਲਾਤ ਬਣੇ ਹੈ, ਪਰ ਮੀਡੀਆ ਜਿਹੜਾ ਹੈ ਉਹ ਤੁਹਾਨੂੰ ਗੁੰਮਰਾਹ ਕਰ ਰਿਹਾ ਹੈ।
और इसी के साथ टाइम्स now, Bharat का ये हेलीकॉप्टर आ पहुंचा है गुजरात के आसमान की तरफ।
बलूच लड़ाके घुस घुस कर, ढूंढ ढूंढ कर मार रहे हैं और शाहबाज और मुनीर ताबूत उठा उठा कर थक गए हैं।
क्या ये सही मौका है पीओके लेने का?
यस, बिल्कुल सही मौका और आज हमें इस काम को करके दिखाना है।
ਸਤਿ ਸ਼੍ਰੀ ਅਕਾਲ, ਮੈਂ simranjotsinghmakkar, ਤੁਸੀਂ ਦੇਖ ਰਹੇ ਹੋ SMTV। ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇਸ ਵੇਲੇ ਪੰਜਾਬ ਦੇ ਵਿੱਚ ਮੌਜੂਦ ਹਾਂ, ਜਿੱਥੇ ਜੰਗ ਦਾ ਸਭ ਤੋਂ ਵੱਡਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਜੇਕਰ ਭਾਰਤ ਤੇ ਪਾਕਿਸਤਾਨ ਜੰਗ 'ਚ ਜਾਂਦੇ ਹੈ ਤਾਂ ਜਿਹੜਾ ਬੈਟਲ ਗਰਾਊਂਡ ਬਣੂਗਾ ਉਹ ਪੰਜਾਬ ਬਣੂਗਾ, ਉਹ ਚੜ੍ਹਦਾ ਤੇ ਲਹਿੰਦਾ ਪੰਜਾਬ ਹੋਊਗਾ। ਹਾਲਾਂਕਿ ਰਾਜਸਥਾਨ, ਜੰਮੂ ਕਸ਼ਮੀਰ ਤੇ ਕੁਝ ਹਿੱਸੇ ਗੁਜਰਾਤ ਦੇ, ਉੱਥੇ ਛੋਟੀ-ਮੋਟੀ ਜਿਹੜੀ ਹੈ ਉਹ ਬੈਟਲ ਗਰਾਊਂਡ ਬਣਦਾ, ਪਰ ਮੈਜੋਰਿਟੀ ਜਿਹੜੀ ਲੜਾਈ ਜੰਗਾਂ ਪਹਿਲਾਂ ਵੀ ਅਸੀਂ ਇਤਿਹਾਸ 'ਚ ਦੇਖੀਆਂ ਤਾਂ ਉਹ ਪੰਜਾਬ ਦੇ ਵਿੱਚ ਦੇਖੀਆਂ। ਇਸ ਕਰਕੇ ਬਤੌਰ ਪੰਜਾਬੀ ਮੀਡੀਆ ਮੈਂ ਇਹ ਮਹਿਸੂਸ ਕਰਦਾ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਟੀਕ, ਸਹੀ ਤੇ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚਾਈਏ ਜੋ ਕਨਫਰਮਡ ਸੋਰਸਸ ਤੋਂ ਹੋਵੇ। ਬਹੁਤ ਸਾਰੇ ਟਾਈਟਲਸ ਇਸ ਤਰੀਕੇ ਦੇ ਦਿੱਤੇ ਜਾ ਰਹੇ ਆ ਜਿਹੜੇ ਟਾਈਟਲਸ ਗੁੰਮਰਾਹਕੁੰਨ ਨੇ। ਖਾਸ ਤੌਰ ਤੇ ਨੈਸ਼ਨਲ ਮੀਡੀਆ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ, ਕਿਉਂਕਿ ਪੰਜਾਬ ਦਾ ਮੀਡੀਆ ਹੁਣ ਤੱਕ ਬੜਾ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਿਹਾ ਹੈ ਔਰ ਬਹੁਤ ਜ਼ਿੰਮੇਵਾਰੀ ਦੇ ਨਾਲ ਜਿਸ ਤਰੀਕੇ ਦੀ ਮੁਲਕ ਦੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਹਦਾਇਤਾਂ ਕਰ ਰਹੀ ਹੈ, ਉਸ ਹਦਾਇਤਾਂ ਦੇ ਵਿੱਚ ਰਹਿ ਕੇ ਕੰਮ ਕਰ ਰਿਹਾ। ਹਾਲਾਂਕਿ ਮੀਡੀਆ ਦੇ ਉੱਤੇ ਬੰਦਿਸ਼ ਨਹੀਂ ਹੋਣੀ ਚਾਹੀਦੀ, ਪਰ ਮੀਡੀਆ ਇਹ ਮਹਿਸੂਸ ਕਰਦਾ ਕਿ ਜਿਸ ਵੇਲੇ ਨੇਸ਼ਨ ਵਾਰ ਦੇ ਵਿੱਚ ਹੋਵੇ ਤਾਂ ਨੇਸ਼ਨ ਦੇ ਨਾਲ ਖੜਨਾ, ਨੇਸ਼ਨ ਦੇ ਹੱਕ ਦੇ ਵਿੱਚ ਡਟਣਾ, ਇਹ ਸਾਡਾ ਫਰਜ਼ ਬਣਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਵੀਡੀਓ ਗੇਮਸ ਦੀਆਂ ਵੀਡੀਓ ਚਲਾ ਕੇ ਆਪਣੇ ਹੀ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕਰੀਏ। ਤੁਸੀਂ ਠੀਕ ਸੁਣ ਰਹੇ ਹੋ। ਬਹੁਤ ਸਾਰੇ ਨੈਸ਼ਨਲ ਚੈਨਲਸ YouTube ਜਿਨ੍ਹਾਂ ਦੇ ਭਰੇ ਪਏ ਨੇ, ਤੁਸੀਂ ਜੇਕਰ YouTube ਦੇ ਵਿੱਚ ਜਾ ਕੇ ਦੇਖੋਗੇ ਤਾਂ ਉਹ ਫਲੱਡਡ ਹੈ ਇਹੋ ਜਿਹੇ ਵੀਡੀਓਜ਼ ਦੇ ਵਿੱਚ, ਜਿਹਦੇ ਤੇ ਦਿਨ ਰਾਤ ਜੰਗ ਦੇ, ਅੱਗ ਦੇ, ਤੋਪਾਂ ਦੇ, ਸੋਲਜਰਸ ਦੇ AI based graphic ਬਣਾ ਕੇ ਇਸ ਤਰੀਕੇ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ 24 ਘੰਟੇ ਜਿਵੇਂ ਗੋਲਾਬਾਰੀ ਹੋ ਰਹੀ ਹੋਵੇ, ਦੋਵੇਂ ਪਾਸੇ ਲੋਕ ਮਰ ਰਹੇ ਹੋਣ, ਪਾਕਿਸਤਾਨ ਤਬਾਹ ਹੋ ਗਿਆ ਹੋਵੇ, ਪਾਕਿਸਤਾਨ ਦੇ ਟੁਕੜੇ ਟੁਕੜੇ ਹੋ ਗਏ ਹੋਣ। ਇਸ ਤਰੀਕੇ ਦੀਆਂ ਖਬਰਾਂ ਚਲਾ ਕੇ ਮੁਲਕ ਦੇ ਵਿੱਚ, ਭਾਰਤ ਦੇ ਵਿੱਚ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਤੇ ਜਿਹੜਾ ਬੈਟਲ ਗਰਾਊਂਡ ਹੈ ਨਾਰਥ ਇੰਡੀਆ ਦਾ, ਜਿੱਥੇ ਜੰਗ ਅਸਲ 'ਚ ਹੋਣੀ ਹੈ, ਉਹ ਲੋਕ ਸਹਿਮ ਦੇ ਮਾਹੌਲ 'ਚ ਨੇ। ਬਠਿੰਡਾ ਦੇ ਵਿੱਚ ਦੇਰ ਰਾਤ ਜਦੋਂ ਆ ਕੇ ਡਰੋਨ ਡਿੱਗਿਆ ਹੈ ਪਾਕਿਸਤਾਨ ਦਾ, ਤਾਂ ਉਹਨਾਂ ਲੋਕਾਂ ਨੂੰ ਪੁੱਛੋ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਡਿੱਗਿਆ, ਉਹਦੇ ਆਲੇ ਦੁਆਲੇ ਕਿੰਨਾ ਡਰ ਦਾ ਮਾਹੌਲ ਸੀਗਾ। ਲੋਕ ਜਿਹੜੇ ਸਹਿਮ ਗਏ ਸੀ, ਉਹ ਘਰਾਂ ਦੇ ਵਿੱਚ ਵੀ ਡਿੱਗ ਸਕਦਾ ਸੀ। ਸਿਮਿਲਰਲੀ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਦੇਸ਼ ਦੀ ਸਭ ਤੋਂ ਇੰਪੋਰਟੈਂਟ ਸਿਟੀਜ਼ ਚੋਂ ਇੱਕ ਹੈ, ਔਰ ਚੰਡੀਗੜ੍ਹ ਦੇ ਉੱਤੇ ਇਹ ਖਦਸ਼ਾ ਜਤਾਇਆ ਗਿਆ ਕਿ ਉੱਥੇ ਹਮਲਾ ਹੋ ਸਕਦਾ ਹੈ, ਸਾਇਰਨ ਵੱਜਿਆ, ਲੋਕ ਘਰਾਂ ਦੇ ਵਿੱਚ ਜਾਣ, ਇਹ ਅਪੀਲ ਕੀਤੀ ਗਈ। ਜਾਣਕਾਰੀ ਜਿਹੜੀ ਸਰਕਾਰ ਦੇ ਰਹੀ ਹੈ, ਜਾਣਕਾਰੀ ਜਿਹੜੀ ਐਡਮਿਨਿਸਟ੍ਰੇਸ਼ਨ ਦੇ ਰਿਹਾ ਹੈ, ਪਹਿਲੀ ਗੱਲ ਉਸ ਜਾਣਕਾਰੀ ਦੇ ਉੱਤੇ ਭਰੋਸਾ ਕੀਤਾ ਜਾਵੇ। ਜੋ ਖਾਸ ਤੌਰ ਤੇ ਹਿੰਦੀ ਨਿਊਜ਼ ਚੈਨਲਸ ਜਿਸ ਤਰੀਕੇ ਨਾਲ ਪ੍ਰੈਜ਼ੈਂਟ ਕਰ ਰਹੇ ਕਿ ਇੱਕ ਕੱਲ ਮੈਂ ਦੇਖ ਰਿਹਾ ਸੀ ਕਿ ਇਸਲਾਮਾਬਾਦ ਤਬਾਹ ਹੋ ਗਿਆ, ਤਾਂ ਇਹ ਹਾਸੋਹੀਣੀ ਖਬਰ ਹੈ ਕਿ ਇਸਲਾਮਾਬਾਦ ਤਬਾਹ ਹੋ ਗਿਆ। ਦੂਜੇ ਪਾਸੇ ਖਬਰ ਆਈ ਸੀ ਕਿ ਕਰਾਚੀ ਪੋਰਟ ਜਿਹੜਾ ਉਹ ਡਿਸਟਰੋਏ ਕਰ ਦਿੱਤਾ ਗਿਆ ਪੂਰਨ ਤੌਰ ਦੇ ਉੱਤੇ।
चारों तरफ से पाकिस्तान को आधी रात में घेर लिया है भारतीय सेना ने। जल, थल और वायु, हर तरफ से एक्शन में आई है भारत की नेवी।
ਜਿਹੜੀਆਂ ਵੀਡੀਓਜ਼ ਚਲਾਈਆਂ ਗਈਆਂ, ਮੈਂ ਸੋਸ਼ਲ ਮੀਡੀਆ ਤੇ ਹੁਣੇ ਵੀਡੀਓਜ਼ ਦੇਖ ਰਿਹਾ ਸੀ, ਉਹ ਯੂਕਰੇਨ ਵਾਰ ਦੀਆਂ ਵੀਡੀਓਜ਼ ਸੀਗੀਆਂ। ਉਹਦੇ ਉੱਤੇ ਵੌਇਸ ਓਵਰ ਕੀਤਾ ਗਿਆ। ਵੌਇਸ ਓਵਰ ਦੇ ਵਿੱਚ ਉਰਦੂ ਭਾਸ਼ਾ ਦੇ ਵਿੱਚ ਬੋਲਿਆ ਗਿਆ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਵੜ ਜਾਓ ਔਰ ਤੁਸੀਂ ਉੱਥੇ ਕਲਮੇ ਪੜੋ ਬੈਠ ਕੇ। ਇਹ ਅਨਾਉਂਸਮੈਂਟ ਇਸ ਤਰ੍ਹਾਂ ਲੱਗ ਰਹੀ ਹੈ ਕਿ ਸ਼ਾਇਦ ਕਰਾਚੀ ਪੋਰਟ ਡਿਸਟਰੋਏ ਹੋਣ ਤੋਂ ਬਾਅਦ ਉੱਥੇ ਅਨਾਉਂਸਮੈਂਟ ਹੋ ਰਹੀ ਹੋਵੇ। ਇਹ ਇੱਕ ਯੂਕਰੇਨ ਵਾਰ ਦੀ ਵੀਡੀਓ ਹੈ ਜਿਹਦੇ ਵਿੱਚ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ ਕਿ ਇਹ ਪਾਕਿਸਤਾਨ ਨਹੀਂ ਹੈ। AI generated ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਉਹ ਸਰਕੂਲੇਟ ਕੀਤੀਆਂ ਜਾ ਰਹੀਆਂ। ਇੱਕ ਵੀਡੀਓ ਜਿਹੜੀ ਕੈਪਟਨ ਵਿਓਮਿਕਾ ਸਿੰਘ ਦੀ ਦੱਸੀ ਜਾ ਰਹੀ ਹੈ, ਉਹ ਗੇਮ ਦੀ ਵੀਡੀਓ ਹੈ ਜਿਹਦੇ ਵਿੱਚ ਇੱਕ ਜਹਾਜ਼ ਕਾਫੀ ਪਲਟੀਆਂ ਮਾਰ ਰਿਹਾ ਹੈ ਔਰ ਫਾਇਰਿੰਗ ਹੋ ਰਹੀ ਹੈ ਔਰ ਉਹ ਜਹਾਜ਼ ਉੱਥੋਂ ਬਚਦਾ ਔਰ ਇਹ ਕਿਹਾ ਜਾ ਰਿਹਾ ਹੈ ਕਿ ਵਿਓਮਿਕਾ ਸਿੰਘ ਉਡਾ ਰਹੇ ਸੀ ਇਹ ਜਹਾਜ਼ ਤੇ ਦੇਖੋ ਕਿੰਨੀ ਬਹਾਦਰੀ ਦੇ ਨਾਲ ਉਹ ਲੜੇ ਨੇ ਤੇ ਉਹ ਜਹਾਜ਼ ਨੂੰ ਕੱਢ ਕੇ ਲਿਆਇਆ ਗਿਆ। ਭਾਵੇਂ ਉਹ ਭਾਰਤ ਦੇ ਫੇਵਰ ਦੀਆਂ ਵੀਡੀਓਜ਼ ਨੇ, ਭਾਵੇਂ ਪਾਕਿਸਤਾਨ ਦੇ ਖਿਲਾਫ ਦੀਆਂ ਵੀਡੀਓਜ਼ ਨੇ, ਪਰ ਮਿਸ ਇਨਫੋਰਮੇਸ਼ਨ ਮਿਸ ਇਨਫੋਰਮੇਸ਼ਨ ਹੈ, ਝੂਠ ਝੂਠ ਹੈ। ਝੂਠ ਨੂੰ ਇਸ ਕਰਕੇ ਐਕਸੈਪਟ ਨਹੀਂ ਕੀਤਾ ਜਾ ਸਕਦਾ ਕਿ ਉਹ ਸਾਡੇ ਮੁਲਕ ਦੇ ਫੇਵਰ 'ਚ ਹੈ। ਝੂਠ ਨੂੰ ਇਸ ਕਰਕੇ ਵੀ ਐਕਸੈਪਟ ਨਹੀਂ ਕੀਤਾ ਜਾ ਸਕਦਾ ਕਿ ਉਹ ਪਾਕਿਸਤਾਨ ਦੀ ਤਬਾਹੀ ਦੀਆਂ ਵੀਡੀਓਜ਼ ਬਣਾ ਰਿਹਾ ਹੈ, ਕਿਉਂਕਿ ਆਖਰਕਾਰ ਡਰ ਦਾ ਮਾਹੌਲ ਹੁੰਦਾ ਹੈ। ਹਾਂ, ਭਾਰਤ ਤੇ ਪਾਕਿਸਤਾਨ ਜੰਗ ਦੇ ਮਾਹੌਲ 'ਚ ਨੇ। ਪਾਕਿਸਤਾਨ ਨੇ ਭਾਰਤ ਦੇ ਉੱਤੇ ਹਮਲੇ ਕੀਤੇ ਨੇ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਹਰ ਵਿਅਕਤੀ ਨੂੰ ਆਪਦੇ ਮੁਲਕ ਦੇ ਨਾਲ ਖੜਨ ਦਾ ਪੂਰਾ ਰਾਈਟ ਹੈ ਔਰ ਖੜਨਾ ਵੀ ਚਾਹੀਦਾ। ਕਿਸੇ ਵੀ ਤਰ੍ਹਾਂ ਦੀ live video, live information, live visuals ਦੇ ਉੱਤੇ ਮਿਨਿਸਟਰੀ ਦੇ ਵੱਲੋਂ ਪਾਬੰਦੀ ਲਗਾਈ ਗਈ ਹੈ। ਅਸੀਂ ਪਹਿਲਾਂ 26/11 ਦੇ ਅਟੈਕਸ ਦੇ ਵਿੱਚ, ਕਾਰਗਿਲ ਦੀ ਵਾਰ ਦੇ ਵਿੱਚ ਇਹ ਦੇਖ ਚੁੱਕੇ ਹਾਂ ਕਿ ਕਿਵੇਂ ਇਹ ਲਾਈਵ ਵਿਜ਼ੂਅਲਸ ਨੇ ਦੁਸ਼ਮਣ ਦੀ ਮਦਦ ਕੀਤੀ ਤੇ ਸਾਡੀ ਆਰਮਡ ਫੋਰਸਸ ਦਾ, ਸਾਡੀ ਪੁਲਿਸ ਦਾ, ਸਾਡੇ ਸਿਵਿਲੀਅਨਸ ਦਾ ਨੁਕਸਾਨ ਹੋਇਆ। ਅਸੀਂ ਕਦੇ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੇ ਨਾਲ ਹੋਵੇ। ਇਸ ਕਰਕੇ ਆਰਮੀ ਦੀ ਕਿਸੇ ਮੂਵਮੈਂਟ ਦੀ ਜਾਂ ਕਿਸੇ ਵੀ ਹੋ ਰਹੇ ਆਪਰੇਸ਼ਨ ਦੀ live video, live visual, live coverage ਦਿਖਾਉਣਾ ਜਾਂ ਉਹਨੂੰ ਪ੍ਰਸਾਰਿਤ ਕਰਨਾ ਇਹ ਗੈਰ ਕਾਨੂੰਨੀ ਹੈ ਔਰ ਮੀਡੀਆ ਨੂੰ ਇਸ ਤੋਂ ਰਿਫਰੇਨ ਕਰਨਾ ਚਾਹੀਦਾ ਹੈ। ਜਿੰਨੀਆਂ ਵੀਡੀਓਜ਼ ਨੈਸ਼ਨਲ ਮੀਡੀਆ, ਖਾਸ ਤੌਰ ਤੇ ਦੋ ਤਿੰਨ ਪਾਰਟਿਕੂਲਰ ਚੈਨਲਸ ਨੇ ਜਿਹੜੇ ਦਿਨ ਰਾਤ ਤੁਹਾਨੂੰ ਇਸ ਤਰ੍ਹਾਂ ਦਰਸਾ ਰਹੇ ਹੈ ਕਿ ਭਾਰਤ ਦੇ ਵੱਲੋਂ ਪੂਰੇ ਪਾਕਿਸਤਾਨ ਦੇ ਉੱਤੇ ਗੋਲਾਬਾਰੀ ਕਰਕੇ ਤਬਾਹੀ ਦਾ ਮੰਜ਼ਰ ਬਣਾ ਦਿੱਤਾ ਗਿਆ ਹੈ।
ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੁਮਕਿਨ ਕਿਉਂ ਨਹੀਂ ਹੈ। ਮੁਮਕਿਨ ਤਾਂ ਹੈ, ਪੋਸੀਬਲ ਤਾਂ ਹੈ, ਪਰ ਇਸ ਤਰ੍ਹਾਂ ਹੋਇਆ ਕਿਉਂ ਨਹੀਂ? ਜੇਕਰ ਤੁਸੀਂ ਪਹਿਲੀ ਪ੍ਰੈਸ ਕਾਨਫਰੰਸ ਤੇ ਨਜ਼ਰ ਮਾਰੋ, ਜਿਹੜੀ ਭਾਰਤ ਦੀ ਦੋਨੋਂ ਲੇਡੀ ਆਫੀਸਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਨੂੰ ਬਰੀਫ ਕੀਤਾ ਗਿਆ, ਤਾਂ ਭਾਰਤ ਨੇ ਕੀ ਕਿਹਾ ਕਿ ਜੋ ਅੱਤਵਾਦੀ ਗਤੀਵਿਧੀਆਂ ਪਾਕਿਸਤਾਨ ਦੇ ਵੱਲੋਂ ਕੀਤੀਆਂ ਗਈਆਂ ਸੀ, ਉਹਦੇ ਜਵਾਬ ਦੇ ਵਿੱਚ ਆਪਰੇਸ਼ਨ ਸਿੰਦੂਰ ਕੀਤਾ ਗਿਆ ਤੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ। ਭਾਰਤ ਨੇ ਨਾ ਕਿਸੇ ਸਿਵਿਲੀਅਨ ਨੂੰ ਟਾਰਗੇਟ ਕੀਤਾ ਤੇ ਨਾ ਹੀ ਪਾਕਿਸਤਾਨ ਦੀ ਮਿਲਟਰੀ ਨੂੰ ਟਾਰਗੇਟ ਕੀਤਾ। ਔਰ ਜੇਕਰ ਪਾਕਿਸਤਾਨ ਹੁਣ ਕੋਈ ਵੀ ਹਰਕਤ ਕਰੂਗਾ ਤਾਂ ਭਾਰਤ ਉਹਦਾ ਮੂੰਹ ਤੋੜ ਜਵਾਬ ਦੇਊਗਾ, ਐਸਕੇਲੇਟ ਕਰੂਗਾ ਤਾਂ ਭਾਰਤ ਉਹਦਾ ਜਵਾਬ ਦੇਊਗਾ। ਇਹ ਪਹਿਲੀ ਗੱਲ ਕਹੀ ਗਈ। ਇਸ ਤੋਂ ਬਾਅਦ 7 ਤੇ 8 ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਤਕਰੀਬਨ 14 ਤੋਂ 15 ਮਿਲਟਰੀ ਸਟੇਸ਼ਨਸ ਦੇ ਉੱਤੇ ਜਿਹੜੇ ਇੰਡੀਆ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੇ ਮੈਜੋਰਟੀ ਸਟੇਸ਼ਨ ਸੀ, ਜਿਹਦੇ 'ਚ ਬਠਿੰਡਾ, ਅੰਮ੍ਰਿਤਸਰ, ਪਠਾਨਕੋਟ, ਜਲੰਧਰ ਇਹ ਸ਼ਾਮਲ ਨੇ, ਹਲਵਾਰਾ, ਇਹਨਾਂ ਤੇ ਜਦੋਂ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਹੁਣ ਪਾਕਿਸਤਾਨ ਵੱਲੋਂ ਭਾਰਤੀ ਮਿਲਟਰੀ ਦੇ ਉੱਤੇ ਅਟੈਕ ਕੀਤਾ ਗਿਆ, ਜਿਹਨੂੰ ਨਿਊਟਰਲਾਈਜ਼ ਕਰ ਲਿਆ ਗਿਆ। ਜਿਹੜੇ ਡਰੋਨਸ ਤੇ ਜਿਹੜੇ ਮਿਜ਼ਾਈਲਾਂ ਪਾਕਿਸਤਾਨ ਵੱਲੋਂ ਦਾਗੀਆਂ ਗਈਆਂ, ਉਹਨੂੰ S-400 ਜਿਹੜਾ ਭਾਰਤੀ ਸਿਸਟਮ ਹੈ ਉਹਨੇ ਤਬਾਹ ਕਰਤਾ। ਔਰ ਇਹ ਸੀ ਪਹਿਲ ਪਾਕਿਸਤਾਨ ਦੇ ਵੱਲੋਂ। ਕਾਹਦੀ ਪਹਿਲ ਸੀ? ਪਹਿਲ ਸੀ ਭਾਰਤ ਦੇ ਉੱਤੇ ਮਿਲਟਰੀ ਦੇ ਉੱਤੇ ਹਮਲਾ ਕਰਨ ਦੀ। ਭਾਰਤ ਨੇ ਜਿਹੜਾ ਆਪਰੇਸ਼ਨ ਸਿੰਦੂਰ ਕੀਤਾ, ਉਹ ਮਿਲਟਰੀ ਦੇ ਉੱਤੇ ਹਮਲਾ ਨਹੀਂ ਸੀ, ਉਹ ਅੱਤਵਾਦੀਆਂ ਦੇ ਉੱਤੇ ਹਮਲਾ ਸੀ। ਇਹ ਪੂਰੀ ਦੁਨੀਆ ਜਾਣਦੀ ਹੈ, ਡਿਪਲੋਮੈਟਿਕਲੀ ਵੀ ਇਸ ਗੱਲ ਦਾ ਭਾਰਤ ਨੇ ਸਬੂਤ ਦਿੱਤਾ। ਹੁਣ ਹੋਇਆ ਕੀ ਕਿ ਜਦੋਂ ਪਾਕਿਸਤਾਨ ਨੇ ਪਹਿਲ ਕੀਤੀ, ਪਾਕਿਸਤਾਨ ਨੇ ਐਸਕੇਲੇਟ ਕੀਤਾ ਮਿਲਟਰੀ ਦੇ ਉੱਤੇ ਹਮਲਾ ਕਰਨ ਦਾ, ਤਾਂ ਫਿਰ ਉਹਦੀ ਜਵਾਬੀ ਕਾਰਵਾਈ ਦੇ ਵਿੱਚ ਭਾਰਤ ਨੇ ਰਾਵਲਪਿੰਡੀ, ਲਾਹੌਰ ਤੇ ਕਰਾਚੀ ਦੇ ਉੱਤੇ ਡਰੋਨ ਹਮਲੇ ਕੀਤੇ, ਜਿਹਦੇ 'ਚ ਲਾਹੌਰ ਦੇ ਵਿੱਚ ਏਅਰ ਡਿਫੈਂਸ ਸਿਸਟਮ ਤਬਾਹ ਹੋ ਗਿਆ, ਕਰਾਚੀ ਦੇ ਵਿੱਚ ਵੀ ਇਹ ਜਿਹੜਾ ਨੁਕਸਾਨ ਹੋਇਆ, ਔਰ ਰਾਵਲਪਿੰਡੀ ਦਾ ਜਿਹੜਾ ਕ੍ਰਿਕਟ ਸਟੇਡੀਅਮ ਹੈ ਉਹਦੇ ਬਾਹਰ ਫੂਡ ਸਟਰੀਟ ਹੈ ਜਿਹੜੀ, ਉੱਥੇ ਮਿਜ਼ਾਈਲ ਡਿੱਗੀ ਔਰ ਉੱਥੇ ਵੀ ਨੁਕਸਾਨ ਹੋਇਆ, ਜਿਹਦੇ ਸਿੱਟੇ ਵਜੋਂ ਉਧਰ PSL ਜਿਹੜਾ ਉਹਨੂੰ ਰੋਕ ਦਿੱਤਾ ਗਿਆ ਰਾਵਲਪਿੰਡੀ ਦੇ ਵਿੱਚੋਂ। ਦੇਰ ਰਾਤ ਇਸ ਤੋਂ ਬਾਅਦ ਇੱਕ ਹੋਰ ਪ੍ਰੈਸ ਕਾਨਫਰੰਸ ਜਿਹੜੀ ਹੈ ਭਾਰਤ ਦੇ ਵੱਲੋਂ ਕੀਤੀ ਜਾਂਦੀ ਹੈ ਕੱਲ ਦੇਰ ਸ਼ਾਮ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ, ਔਰ ਫਿਰ ਦੋਨੋਂ ਜਿਹੜੀਆਂ ਸਾਡੀਆਂ ਵੂਮਨ ਅਫੀਸਰ ਸੀ ਉਹ ਵਿੱਚ ਬੈਠਦੀਆਂ ਔਰ ਉਹਨਾਂ ਦੇ ਵੱਲੋਂ ਇਹ ਫਿਰ ਕਿਹਾ ਜਾਂਦਾ ਹੈ ਕਿ ਅਸੀਂ ਕਾਰਵਾਈ ਕਿਉਂ ਕੀਤੀ, ਅਸੀਂ ਏਅਰ ਡਿਫੈਂਸ ਸਿਸਟਮ ਤਬਾਹ ਕਿਉਂ ਕੀਤਾ, ਅਸੀਂ ਲਾਹੌਰ ਤੇ ਰਾਵਲਪਿੰਡੀ ਦੇ ਉੱਤੇ ਅਟੈਕ ਕਿਉਂ ਕੀਤਾ? ਕਿਉਂਕਿ ਪਾਕਿਸਤਾਨ ਨੇ 7 ਤੇ 8 ਤਰੀਕ ਦੀ ਰਾਤ ਨੂੰ ਭਾਰਤੀ ਮਿਲਟਰੀ ਦੇ ਉੱਤੇ ਅਟੈਕ ਕਰਕੇ ਪਹਿਲ ਕੀਤੀ ਸੀ। ਉਸ ਦੇ ਜਵਾਬ ਦੇ ਵਿੱਚ ਭਾਰਤ ਨੇ ਫਿਰ ਜਵਾਬ ਦਿੱਤਾ। ਕੱਲ ਰਾਤ ਨੂੰ, ਯਾਨੀ ਕਿ 8 ਤਰੀਕ ਦੀ ਰਾਤ, 8 ਤੇ 9 ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਫਿਰ ਤੋਂ ਭਾਰਤ ਦੇ ਉੱਤੇ ਅਟੈਕ ਕੀਤਾ ਗਿਆ। ਇਹ ਅਟੈਕ ਜੰਮੂ ਦੇ ਵਿੱਚ ਕੀਤਾ ਗਿਆ। ਜੰਮੂ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਮਿਜ਼ਾਈਲਾਂ ਆਈਆਂ ਜਿਸ ਨੂੰ S-400 ਦੇ ਵੱਲੋਂ ਡਿਸਟਰੋਏ ਕਰ ਦਿੱਤਾ ਗਿਆ। ਇਹ ਅਟੈਕ ਪੰਜਾਬ ਦੇ ਕਾਫੀ ਹਿੱਸਿਆਂ ਦੇ ਉੱਤੇ, ਪਠਾਨਕੋਟ 'ਚ, ਬਠਿੰਡਾ ਦੇ ਵਿੱਚ ਕੀਤਾ ਗਿਆ, ਜਿਹੜਾ ਕਿ ਨਿਊਟਰਲਾਈਜ਼ ਕਰ ਲਿਆ ਗਿਆ। ਬਠਿੰਡਾ ਦੇ ਵਿੱਚ ਕੁਝ ਖੋਲ ਪਿੰਡਾਂ ਦੇ ਵਿੱਚ ਪਾਏ ਮਿਲੇ ਗਏ, ਜਿਸ ਨੂੰ ਆਰਮੀ ਦੇ ਵੱਲੋਂ ਆ ਕੇ ਜ਼ਬਤ ਕਰ ਲਿਆ ਗਿਆ। ਆਵਾਜ਼ਾਂ ਸੁਣਾਈ ਦਿੱਤੀਆਂ, ਜਲੰਧਰ ਦੇ ਵਿੱਚ ਨਿਊਟਰਲਾਈਜ਼ ਕਰ ਲਿਆ ਗਿਆ ਅਟੈਕ ਨੂੰ। ਹਾਲਾਂਕਿ ਜਲੰਧਰ ਦੀ ਇੱਕ ਵੀਡੀਓ ਵਾਇਰਲ ਕੀਤੀ ਗਈ, ਜਿਹਦੇ 'ਚ ਕਿਹਾ ਗਿਆ ਕਿ ਸਿਟੀ ਯੂਨੀਵਰਸਿਟੀ ਦੇ ਬੱਚਿਆਂ ਵੱਲੋਂ ਜਿਹੜੀ ਵੀਡੀਓ ਬਣਾਈ ਗਈ ਸੀ ਕਿ ਸ਼ਾਇਦ ਮਿਜ਼ਾਈਲ ਨਾਲ ਅੱਗ ਲੱਗ ਗਈ ਹੈ। ਬਾਅਦ ਦੇ ਵਿੱਚ ਪ੍ਰੈਸ ਇਨਫੋਰਮੇਸ਼ਨ ਬਿਊਰੋ ਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਇਹ ਦੱਸਿਆ ਗਿਆ ਕਿ ਇਹ ਵੀਡੀਓ 7:39 ਦੀ ਜਿਹੜੀ ਨਜ਼ਰ ਆ ਰਹੀ ਹੈ, ਇਹ ਫਾਰਮ ਫਾਇਰ ਹੈ, ਯਾਨੀ ਕਿ ਖੇਤ ਨੂੰ ਅੱਗ ਲੱਗੀ ਹੈ, ਨਾ ਕਿ ਕਿਸੇ ਤਰ੍ਹਾਂ ਦੇ ਡਰੋਨ ਹਮਲੇ ਜਾਂ ਫਿਰ ਮਿਜ਼ਾਈਲ ਦੇ ਨਾਲ ਕੋਈ ਨੁਕਸਾਨ ਹੋਇਆ। ਪਹਿਲਾ ਡਰੋਨ ਜਿਹੜਾ ਜਲੰਧਰ 'ਚ ਦੇਖਿਆ ਗਿਆ ਸੀ, ਉਹ 9 ਵਜੇ ਦਾ। ਇਹ ਅਧਿਕਾਰਕ ਤੌਰ ਦੇ ਉੱਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਬਿਆਨ ਦਿੱਤਾ ਸੀ ਔਰ ਜਿਹੜਾ ਪਹਿਲਾ ਡਰੋਨ ਜਲੰਧਰ ਦੇ ਵਿੱਚ 9 ਵਜੇ ਦੇਖਿਆ ਗਿਆ, ਉਹਨੂੰ ਨਿਊਟਰਲਾਈਜ਼ ਕਰ ਲਿਆ ਗਿਆ ਸੀ ਹਵਾ ਦੇ ਵਿੱਚ ਹੀ, ਉਹ ਥੱਲੇ ਨਹੀਂ ਡਿੱਗਿਆ, ਉਹ ਜਿਹੜਾ ਉਹ ਕਿਤੇ ਵੀ ਦੇਖਿਆ ਨਹੀਂ ਗਿਆ। ਇਹ ਸਿਟੀ ਜਿਹੜਾ ਕਾਲਜ ਹੈ, ਸਿਟੀ ਯੂਨੀਵਰਸਿਟੀ, ਉਹਦੇ ਨੇੜੇ ਦੀ ਜਿਹੜੀ ਗੱਲ ਚਰਚਾ ਹੋ ਰਹੀ ਹੈ। ਫਿਰ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਬਹੁਤ ਕਲੀਅਰਲੀ ਇਹ ਦੱਸਿਆ। ਇਸ ਤਰ੍ਹਾਂ ਦੀ ਹੀ ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ, ਰੋਂਗ ਇਨਫੋਰਮੇਸ਼ਨ ਪਾਕਿਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਪਾਕਿਸਤਾਨ ਦਾ ਮੀਡੀਆ ਵੀ ਇਹੀ ਕੰਮ ਕਰ ਰਿਹਾ ਜੋ ਭਾਰਤ ਦਾ ਨੈਸ਼ਨਲ ਮੀਡੀਆ ਕਰ ਰਿਹਾ। ਪਾਕਿਸਤਾਨ ਦੇ ਨੈਸ਼ਨਲ ਮੀਡੀਆ ਦੇ ਵੱਲੋਂ ਵੀ ਇੱਕ ਫਲੈਗ ਵੇਵ ਆਫ ਕਰਨ ਦੀ ਖਬਰ ਚਲਾਈ ਗਈ ਕਿ ਭਾਰਤ ਪੀਸ ਚਾਹੁੰਦਾ ਹੈ। ਪੀਸ ਤਾਂ ਹਾਲਾਂਕਿ ਭਾਰਤ ਚਾਹੁੰਦਾ ਹੀ ਹੈ, ਪਰ ਉਹਨਾਂ ਨੇ ਕਿਹਾ ਕਿ ਭਾਰਤ ਨੇ ਚਿੱਟੇ ਰੰਗ ਦਾ ਝੰਡਾ ਲਹਿਰਾ ਕੇ ਜਿਹੜਾ ਉਹ ਸਰੈਂਡਰ ਕਰ ਦਿੱਤਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਗੱਲ ਅੱਗੇ ਵਧੇ, ਜਦ ਕਿ ਉਹ ਵੀਡੀਓ ਕੋਈ ਪੁਰਾਣੀ ਵੀਡੀਓ ਸੀਗੀ, ਉਹ ਵੀਡੀਓ ਤਾਜ਼ਾ ਵੀਡੀਓ ਨਹੀਂ ਸੀ। ਸਿਮਿਲਰਲੀ ਇੱਕ ਵੀਡੀਓ ਇਹ ਵੀ ਵਾਇਰਲ ਕੀਤੀ ਗਈ, ਜਿਹੜੀ ਕਿ ਜੰਗਲ ਦੀ ਅੱਗ ਦੀ ਵੀਡੀਓ ਸੀਗੀ। ਉਹਦੇ ਬਾਰੇ ਕਿਹਾ ਗਿਆ ਕਿ ਭਾਰਤ ਦੇ ਵਿੱਚ ਜਿਹੜਾ ਇਹ ਨੁਕਸਾਨ ਹੋਇਆ ਪਾਕਿਸਤਾਨ ਦੀ ਡਰੋਨਸ ਦੇ ਵੱਲੋਂ। ਤਾਂ ਜੇ ਉਧਰ ਆਮ ਆਵਾਮ ਬੈਠ ਕੇ ਇਹ ਹੱਸ ਰਹੀ ਹੈ ਕਿ ਜਿਹੜਾ ਭਾਰਤ ਦਾ ਨੈਸ਼ਨਲ ਮੀਡੀਆ ਚਲਾ ਰਿਹਾ ਕਿ ਇਸਲਾਮਾਬਾਦ 'ਚ ਤਾਂ ਕੋਈ ਤਬਾਹੀ ਨਹੀਂ ਹੋਈ ਤੇ ਭਾਰਤ ਦਾ ਮੀਡੀਆ ਚਲਾ ਰਿਹਾ ਕਿ ਇਸਲਾਮਾਬਾਦ 'ਚ ਤਬਾਹੀ ਹੋ ਗਈ, ਤੇ ਹਾਸੋਹੀਣੀ ਗੱਲ ਹੈ। ਤਾਂ ਜਿਹੜੇ ਉਧਰਲਾ ਮੀਡੀਆ ਇਹ ਚਲਾ ਰਿਹਾ ਕਿ ਭਾਰਤ ਦੇ ਵਿੱਚ ਫਲੈਗ ਦਿਖਾ ਦਿੱਤੇ ਜਾਂ ਅੱਗਾਂ ਲੱਗ ਗਈਆਂ, ਜਾਂ ਇੱਕ ਵੀਡੀਓ ਵਾਇਰਲ ਹੋਈ ਕਿ ਆਰਮੀ ਜਿਹੜੀ ਹੈ, ਇੱਕ ਪਾਕਿਸਤਾਨ ਦੇ ਨੈਸ਼ਨਲ ਮੀਡੀਆ ਤੇ ਬਹੁਤ ਚੱਲਿਆ ਕਿ ਭਾਰਤੀ ਫੌਜੀ ਮਾਰਤੇ ਔਰ ਭਾਰਤੀ ਫੌਜੀ ਜਿਹੜਾ ਉਹ ਕਹਿ ਰਿਹਾ ਕਿ ਹੇ ਰਾਮ, ਨੁਕਸਾਨ ਬਹੁਤ ਕੀਤਾ ਪਾਕਿਸਤਾਨੀਆਂ ਨੇ। ਉਹ ਬਿਲਕੁਲ ਕੰਪਲੀਟ ਫੇਕ ਵੀਡੀਓ ਹੈ ਜਿਹੜੀ ਵੌਇਸ ਓਵਰ ਕਰਕੇ ਚਲਾਈ ਗਈ ਹੈ ਔਰ ਦੋਵਾਂ ਮੁਲਕਾਂ ਦੇ ਮੀਡੀਆ ਦੇ ਵਿੱਚ ਜਿਹੜੀ ਜੰਗ ਹੈ, ਉਹ ਮੁਲਕਾਂ ਨਾਲੋਂ ਵੀ ਵੱਡੀ ਨਜ਼ਰ ਆ ਰਹੀ ਹੈ। ਦੋਨਾਂ ਮੁਲਕਾਂ ਦੇ ਨੈਸ਼ਨਲ ਮੀਡੀਆ ਜਿਹੜੇ ਹੈ, ਉਹ ਇੱਕ ਦੂਜੇ ਦੇ ਗੈਸਟ ਜਿਹੜੇ ਨੇ ਉਹਨਾਂ ਨੂੰ ਟੀਵੀ ਦੇ ਉੱਤੇ ਇੱਕ ਦੂਜੇ ਦੇ ਚੈਨਲਾਂ ਤੇ ਲੈ ਕੇ ਫਿਰ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਆ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਆ, ਇੱਕ ਦੂਜੇ ਦੇ ਦੇਸ਼ ਦੇ ਸ਼ਹਿਰ ਦੇ ਸ਼ਹਿਰ ਉਡਾ ਰਹੇ ਹੈ, ਜਦ ਕਿ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਅਮਨ ਅਮਾਨ ਦੇ ਨਾਲ, ਮੁਹੱਬਤ ਦੇ ਨਾਲ ਬੈਠੇ ਹੈ। ਕੋਈ ਨਹੀਂ ਚਾਹੁੰਦਾ ਕਿ ਜੰਗ ਹੋਵੇ। ਹਾਂ, ਹਰ ਕੋਈ ਆਪਦੇ ਮੁਲਕ ਨੂੰ ਪਿਆਰ ਕਰਦਾ ਹੈ। ਜੇ ਲਾਹੌਰ ਦੇ, ਇਸਲਾਮਾਬਾਦ ਦੇ ਲੋਕ ਕਰਦੇ ਨੇ ਤੇ ਬਠਿੰਡੇ, ਪਟਿਆਲੇ, ਮੁਕਤਸਰ, ਮਲੋਟ ਜਾਂ ਫਿਰ ਚੰਡੀਗੜ੍ਹ ਦੇ ਲੋਕ ਵੀ ਓਨਾ ਹੀ ਪਿਆਰ ਭਾਰਤ ਨੂੰ ਕਰਦੇ ਆ ਜਿੰਨਾ ਲਾਹੌਰ ਤੇ ਕਰਾਚੀ ਤੇ ਇਸਲਾਮਾਬਾਦ ਵਾਲੇ ਪਾਕਿਸਤਾਨ ਨੂੰ ਕਰਦੇ ਨੇ। ਕੋਈ ਨਹੀਂ ਚਾਹੁੰਦਾ ਕਿ ਜੰਗ ਹੋਵੇ, ਆਮ ਆਵਾਮ ਚਾਹੁੰਦੀ ਹੈ ਕਿ ਸ਼ਾਂਤੀ ਬਰਕਰਾਰ ਰਵੇ, ਪਰ ਜੇਕਰ ਇਹ ਹਾਲਾਤ ਬਣ ਰਹੇ ਹੈ ਤਾਂ ਸਾਡਾ ਫਰਜ਼ ਹੈ ਕਿ ਤੁਹਾਡੇ ਤੱਕ ਰਾਈਟ ਇਨਫੋਰਮੇਸ਼ਨ ਲੈ ਕੇ ਆਣਾ। ਬੀਤੀ ਰਾਤ ਬਹੁਤ ਸਾਰੀਆਂ ਖਬਰਾਂ ਆਈਆਂ, ਜਿਹੜੀਆਂ ਜ਼ਿਆਦਾਤਰ ਖਬਰਾਂ ਸਵੇਰ ਉੱਠਦੇ ਤੱਕ ਸੱਚ ਨਹੀਂ ਸਾਬਤ ਹੋਈਆਂ ਜਾਂ ਫਿਰ ਉਹਨਾਂ 'ਚ ਵਜ਼ਨ ਨਹੀਂ ਪਾਇਆ ਗਿਆ ਔਰ ਉਹਨਾਂ ਖਬਰਾਂ 'ਚ ਸਿਰਫ AI based videos ਹੀ ਵਰਤੀਆਂ ਗਈਆਂ ਨੇ। ਅਸੀਂ ਫਿਰ ਇਹ ਚਾਹੁੰਦੇ ਹਾਂ ਕਿ ਅਸੀਂ ਅਮਨ ਪ੍ਰਸਤ ਲੋਕ ਹਾਂ, ਅਸੀਂ ਪਹਿਲ ਕਰਨ ਵਾਲੇ ਲੋਕ ਨਹੀਂ ਹੈਗੇ, ਅਸੀਂ ਆਪਦੇ ਮੁਲਕ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ ਬੜੇ ਮੁਹੱਬਤੀ ਇਨਸਾਨ ਆ ਔਰ ਅਸੀਂ ਉਧਰ ਦੀ ਵੀ ਦੁਆ ਮੰਗਦੇ ਹਾਂ ਕਿ ਉਧਰ ਦੇ ਆਮ ਆਵਾਮ, ਆਮ ਲੋਕ ਜਿਹੜੇ ਹੈ ਉਹ ਕਿਸੇ ਤਰ੍ਹਾਂ ਦਾ ਟਾਰਗੇਟ ਨਾ ਹੋਣ। ਜੇਕਰ ਕੋਈ ਮਾਹੌਲ ਬਣਿਆ ਤਾਂ ਉਹ ਮਿਲਟਰੀਆਂ ਦੀ ਜਿਹੜੀ ਆਪਸੀ ਜੰਗ ਹੈ ਉਹ ਮਿਲਟਰੀਆਂ ਤੱਕ ਸੀਮਤ ਰਵੇ। ਇਹ ਮੀਡੀਆ ਦੀ ਜੰਗ ਦੇ ਜ਼ਰੀਏ ਲੋਕਾਂ ਦੇ ਘਰਾਂ 'ਚ ਪੈਨਿਕ ਕ੍ਰੀਏਟ ਹੋਇਆ। ਇਹਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਅੱਜ ਡੀ ਮਾਰਟਸ ਔਰ ਗਰੋਸਰੀ ਸਟੋਰਸ ਦੇ ਉੱਤੇ ਲੰਮੀਆਂ ਲਾਈਨਾਂ ਲੱਗੀਆਂ, ਲੋਕ ਜਾ ਜਾ ਕੇ ਸਮਾਨ ਇਕੱਠਾ ਕਰਨ ਲੱਗ ਗਏ, ਘਬਰਾਹਟ ਦਾ ਮਾਹੌਲ ਬਣ ਰਿਹਾ ਹੈ। ਇਕਨੋਮਿਕਲ ਜਿਹੜੇ ਲੋਕਾਂ ਦੇ ਲੈਣ ਦੇਣ ਨੇ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਅਸਰ ਹੋ ਰਿਹਾ ਹੈ, ਇੰਪੈਕਟ ਬਹੁਤ ਵੱਡਾ ਪੈਣਾ ਹੈ। ਲੋਕ ਡਰ ਦੇ ਮਾਹੌਲ 'ਚ ਇੱਕ ਦੂਜੇ ਦੇ ਪਰਿਵਾਰਾਂ ਤੱਕ ਅਪਰੋਚ ਕਰਕੇ ਕਹਿ ਰਹੇ ਆ ਕਿ ਇੱਥੋਂ ਇਵੈਕੂਏਟ ਕਰੋ। ਜੰਮੂ ਦੇ ਵਿੱਚ ਮੇਰੇ ਮਿੱਤਰ ਮੈਨੂੰ ਹੁਣੇ ਦੱਸ ਰਹੇ ਸੀ ਕਿ ਕੁਝ ਲੋਕ ਬਾਰਡਰ ਏਰੀਆ ਜਿਹੜਾ ਉਹ ਛੱਡ ਕੇ ਵਾਪਸ ਇੱਧਰਲੇ ਪਾਸੇ ਆਉਣਾ ਚਾਹੁੰਦੇ ਆ। ਉਹਨਾਂ ਦੇ ਲਈ ਬਹੁਤ ਸਾਰੀਆਂ ਸੰਸਥਾਵਾਂ ਅੱਗੇ ਆ ਰਹੀਆਂ ਜਿਹੜੀਆਂ ਮਦਦ ਕਰ ਰਹੀਆਂ। ਸਾਡੀ ਇਹ ਅਪੀਲ ਹੈ ਕਿ ਬਤੌਰ ਮੀਡੀਆ ਅਸੀਂ ਰਾਈਟ, ਸਟੀਕ ਤੇ ਜੈਨੂਇਨ ਇਨਫੋਰਮੇਸ਼ਨ ਦੇਵਾਂਗੇ। ਕੋਈ ਵੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚੂਗੀ ਉਹਦਾ ਸੋਰਸ ਦੱਸਾਂਗੇ, ਜੇ ਉਹ ਮੀਡੀਆ ਦੇ ਹਵਾਲੇ ਤੋਂ ਔਰ ਕਿਹੜੇ ਚੈਨਲ ਦੇ ਹਵਾਲੇ ਤੋਂ ਵੀ ਹੈ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।